ਸਾਡੇ ਜਿਹੜੇ ਅੱਛੇ ਚਿਹਰੇ, ਵੱਡੇ ਚਿਹਰੇ ਆ, ਐਸਟੈਬਲਿਸ਼ਡ ਚਿਹਰੇ ਆ, ਉਹਨਾਂ ਨੂੰ ਚੋਣਾਂ ਵਿੱਚ ਉਤਾਰਾਂਗੇ ਤੇ ਆਉਣ ਵਾਲੀ ਇਲੈਕਸ਼ਨ ਦੇ ਵਿੱਚ ਵੱਡੀ ਜਿੱਤ ਹੈ ਜਿਹੜੀ ਉਹ ਕਾਂਗਰਸ ਲਏਗੀ। 1 ਜੂਨ ਨੂੰ ਇਲੈਕਸ਼ਨ ਹੈ, ਅਜੇ 2.5 ਮਹੀਨੇ ਪਏ ਹੈ, ਤਾਂ ਅਜੇ ਅਸੀਂ ਬੜੀ ਕਾਹਲੀ ਨਹੀਂ ਕਰਾਂਗੇ ਚੋਣ ਦੇ ਵਿੱਚ ਆਪਣੇ ਜਿਹੜੇ ਕੈਂਡੀਡੇਟ ਆ ਉਹਨਾਂ ਨੂੰ ਉਤਾਰਨ ਦੀ। ਕੁਝ ਸਮੇਂ ਬਾਅਦ ਹੈ ਜਿਹੜੇ ਉਹ ਸਾਡੀ ਇਲੈਕਸ਼ਨ ਦੇ ਕੈਂਡੀਡੇਟ ਜਿਹੜੇ ਡਿਕਲੇਅਰ ਹੋਣਗੇ।
ਚੰਨੀ ਸਾਹਿਬ, ਤੁਸੀਂ ਕਿਹਾ ਕਾਂਗਰਸ ਬਹੁਤ ਫੋਰਸਫੁਲੀ ਬੈਕ ਕਰੂਗੀ, ਪਰ ਫੀਲਡਿੰਗ ਪ੍ਰੋਪਰ ਲੱਗੀ ਹੋਈ ਹੈ ਤੁਹਾਡੀ? ਆਪਣੇ ਖਿਡਾਰੀ ਤੁਹਾਡੇ ਬਹੁਤ ਛੱਡ ਛੱਡ ਕੇ ਜਾ ਰਹੇ।
ਉਹਨਾਂ ਨੇ ਮੁੱਖ ਮੰਤਰੀ ਤੇ ਕੇਜਰੀਵਾਲ ਤੇ ਕਰਤਾ ਤੇ ਹੋਰਾਂ ਤੇ ਕਰ ਰਹੇ ਆ, ਲੇਕਿਨ ਇਹ ਰੁਝਾਨ ਚੰਗਾ ਨਹੀਂ ਹੈ। ਅਸੀਂ ਇਹਦੀ ਕਦੇ ਪ੍ਰੋੜਤਾ ਨਹੀਂ ਕਰਦੇ।
ਚੰਨੀ ਸਾਹਿਬ, ਤੁਹਾਡੀ ਵੀ ਚਰਚਾ, ਕਹਿੰਦੇ ਜਲੰਧਰ ਤੋਂ ਕਿਸਮਤ ਆਜ਼ਮਾ ਰਹੇ ਹੋ, ਕੀ ਲੱਗਦਾ ਹੈ?
ਮੈਂ ਕਿਤੇ ਵਾਸਤੇ ਅਪਲਾਈ ਨਹੀਂ ਕੀਤਾ ਚੋਣ ਲੜਨ ਵਾਸਤੇ ਤੇ ਨਾ ਹੀ ਮੈਂ ਪਾਰਟੀ ਨੂੰ ਕਿਹਾ ਹੈ ਕਿ ਮੈਂ ਕਿੱਥੋਂ ਚੋਣ ਲੜਨਾ ਚਾਹੁੰਦਾ। ਕੇਂਦਰ ਦੇ ਨਾਲ ਮਿਲ ਕੇ ਸਾਜ਼ਿਸ਼ਾਂ ਕੌਣ ਕਰਦਾ, ਪੰਜਾਬ ਹਿੱਤ ਦੇ ਵਿੱਚ ਕੌਣ ਖੜਦਾ ਹੈ, ਅੱਜ ਪੰਜਾਬ ਦੇ ਲੋਕਾਂ ਨੂੰ ਪਛਾਣਨ ਦੀ ਲੋੜ ਹੈ। ਸਹੀ ਪਛਾਣ ਕਰਕੇ ਸਹੀ ਬੰਦੇ ਨੂੰ ਵੋਟ ਪਾਓ, ਜਿਹਨੂੰ ਤੁਹਾਡਾ ਮਨ ਕਰਦਾ ਉਹਨੂੰ ਪਾਓ, ਕਿਸੇ ਦਬਾਅ ਵਿੱਚ ਨਾ ਆਓ। ਲੋਕਤੰਤਰ ਦੇ ਵਿੱਚ ਜਿਸ ਦਿਨ ਵੋਟਰ ਆਪਣੀ ਸੋਚ ਦੇ ਨਾਲ ਸਹੀ ਤਰੀਕੇ ਦੇ ਨਾਲ ਵੋਟ ਪਾਏਗਾ, ਉਦੋਂ ਚੰਗਾ ਰਾਜ ਆਏਗਾ। ਚੰਗਾ ਰਾਜਾ, ਚੰਗਾ ਪ੍ਰਸ਼ਾਸਕ, ਚੰਗਾ ਮੰਤਰੀ, ਚੰਗਾ ਐਮਐਲਏ ਚੁਣੋਗੇ, ਚੰਗਾ ਐਮਪੀ ਚੁਣੋਗੇ, ਤਾਂ ਉਹ ਪੰਜਾਬ ਦੇ ਹੱਕ ਦੀ ਗੱਲ ਕਰੇਗਾ। ਇੱਕ ਪ੍ਰਵਾਸੀ ਨੂੰ ਤੁਸੀਂ ਉਂਝੋਂ ਫੜ ਕੇ ਅੰਦਰ ਦੇਤਾ, ਉਹਦਾ ਵਿਚਾਰੇ ਦਾ ਕਸੂਰ ਕੀ ਹੈ? ਉਹਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ।
ਸਟੂਡੈਂਟ ਹੈ।
ਉਹ ਆਮ ਨਵਾਂ ਬੰਦਾ ਹੈ, ਚੱਕ ਕੇ ਜੀ ਨੇ ਕਹਿੰਦੇ ਜੀ ਚੰਨੀ ਨੂੰ ਫਿਰੌਤੀ ਦਿੱਤੀ, ਉਹਦੇ ਵਿਚਾਰੇ ਦਾ ਰੋਲ ਹੀ ਕੋਈ ਨਹੀਂ ਹੈ।
ਦੇਸ਼ ਦੇ ਵਿੱਚ ਲੋਕ ਸਭਾ ਇਲੈਕਸ਼ਨ ਦਾ ਬਿਗਲ ਵੱਜ ਚੁੱਕਿਆ ਹੈ ਤੇ ਸਾਰੀਆਂ ਪਾਰਟੀਆਂ ਇਸ ਵੇਲੇ ਪੱਬਾਂ ਭਾਰ ਨਜ਼ਰ ਆ ਰਹੀਆਂ ਨੇ। ਮੇਰੇ ਨਾਲ ਗੱਲਬਾਤ ਦੇ ਲਈ ਪੰਜਾਬ ਸੂਬੇ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਮੌਜੂਦ ਨੇ। ਚੰਨੀ ਸਾਹਿਬ, ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ।
ਪ੍ਰਪੇਅਰ ਹੋ ਜੀ ਲੋਕ ਸਭਾ ਇਲੈਕਸ਼ਨ ਦੇ ਲਈ, ਖਾਸ ਕਰਕੇ ਪੰਜਾਬ ਕਾਂਗਰਸ?
ਅਸੀਂ ਬਹੁਤ ਵਧੀਆ ਤਰੀਕੇ ਦੇ ਨਾਲ, ਜ਼ੋਰਦਾਰ ਤਰੀਕੇ ਦੇ ਨਾਲ ਇਲੈਕਸ਼ਨ ਲੜਾਂਗੇ ਤੇ ਏ ਟੀਮ ਆਪਣੀ ਉਤਾਰਾਂਗੇ ਤੇ ਬੜੇ ਤਕੜੇ ਤਰੀਕੇ ਦੇ ਨਾਲ ਜਿੱਤ ਪ੍ਰਾਪਤ ਕਰਾਂਗੇ।
ਏ ਟੀਮ ਮਤਲਬ ਕੁਝ ਦਰਸ਼ਕਾਂ ਨੂੰ?
ਸਾਡੇ ਜਿਹੜੇ ਅੱਛੇ ਚਿਹਰੇ, ਵੱਡੇ ਚਿਹਰੇ ਆ, ਐਸਟੈਬਲਿਸ਼ਡ ਚਿਹਰੇ ਆ, ਉਹਨਾਂ ਨੂੰ ਚੋਣਾਂ ਵਿੱਚ ਉਤਾਰਾਂਗੇ ਤੇ ਆਉਣ ਵਾਲੀ ਇਲੈਕਸ਼ਨ ਦੇ ਵਿੱਚ ਵੱਡੀ ਜਿੱਤ ਹੈ ਜਿਹੜੀ ਉਹ ਕਾਂਗਰਸ ਲਏਗੀ।
ਅੱਛਾ, ਦਿੱਲੀ ਜਾ ਕੇ ਆਏ ਹੋ ਤਾਂ CWC ਦੀ ਮੀਟਿੰਗ ਹੈ, ਤੁਸੀਂ ਪਹਿਲੀ ਕਤਾਰ ਦੇ ਆਗੂ ਹੋ ਪੰਜਾਬ ਕਾਂਗਰਸ ਦੇ, ਤਾਂ ਕਿਹਨਾਂ ਚਿਹਰਿਆਂ ਤੇ ਗੱਲਬਾਤ ਹੋਈ? ਲੋਕ ਸਭਾ ਦੇ ਉਮੀਦਵਾਰਾਂ ਨੂੰ ਲੈ ਕੇ ਕਦੋਂ ਤੱਕ ਐਲਾਨ ਹੋ ਸਕਦਾ?
ਦੇਖੋ, ਇਲੈਕਸ਼ਨ ਅਜੇ ਬੜੀ ਦੂਰ ਹੈ। 1 ਜੂਨ ਨੂੰ ਇਲੈਕਸ਼ਨ ਹੈ, ਅਜੇ 2.5 ਮਹੀਨੇ ਪਏ ਹੈ, ਤਾਂ ਅਜੇ ਅਸੀਂ ਬੜੀ ਕਾਹਲੀ ਨਹੀਂ ਕਰਾਂਗੇ ਚੋਣ ਦੇ ਵਿੱਚ ਆਪਣੇ ਜਿਹੜੇ ਕੈਂਡੀਡੇਟ ਆ ਉਹਨਾਂ ਨੂੰ ਉਤਾਰਨ ਦੀ। ਕੁਝ ਸਮੇਂ ਬਾਅਦ ਹੈ ਜਿਹੜੇ ਉਹ ਸਾਡੀ ਇਲੈਕਸ਼ਨ ਦੇ ਕੈਂਡੀਡੇਟ ਜਿਹੜੇ ਡਿਕਲੇਅਰ ਹੋਣਗੇ ਤੇ ਉਸ ਤਰ੍ਹਾਂ ਹੀ ਅਸੀਂ ਇਲੈਕਸ਼ਨ ਨੂੰ ਅੱਗੇ ਵਧਾਵਾਂਗੇ।
ਹੋਮਵਰਕ ਕੀਤਾ ਜਾ ਰਿਹਾ ਪ੍ਰੋਪਰਲੀ?
ਹਾਂ, ਸਾਡੇ ਪੂਰੇ ਜਿੰਨਾ ਕਾਂਗਰਸ ਵਰਕਰ ਹੈ ਉਹ ਐਕਟੀਵੇਟ ਹੋ ਚੁੱਕਿਆ ਤੇ ਕਾਂਗਰਸ ਨੂੰ ਅੱਗੇ ਲਿਆਉਣ ਦੀ ਕੋਸ਼ਿਸ਼ ਹੈ ਜਿਹੜੀ ਪੰਜਾਬ ਵੱਲੋਂ ਕੀਤੀ ਜਾ ਰਹੀ ਹੈ ਤੇ ਹੋਏਗੀ।
ਚੰਨੀ ਸਾਹਿਬ, ਤੁਸੀਂ ਕਿਹਾ ਕਾਂਗਰਸ ਬਹੁਤ ਫੋਰਸਫੁਲੀ ਬੈਕ ਕਰੂਗੀ, ਪਰ ਫੀਲਡਿੰਗ ਪ੍ਰੋਪਰ ਲੱਗੀ ਹੋਈ ਹੈ ਤੁਹਾਡੀ? ਆਪਣੇ ਖਿਡਾਰੀ ਤੁਹਾਡੇ ਬਹੁਤ ਛੱਡ ਛੱਡ ਕੇ ਜਾ ਰਹੇ ਨੇ।
ਇੱਦਾਂ ਹੈ ਕਿ ਜਿਹੜਾ ਏਜੰਸੀਆਂ ਦਾ ਮਿਸਯੂਜ਼ ਹੈ, ਚਾਹੇ ਉਹ ਕੇਂਦਰ ਦੀਆਂ ਦਾ ਚਾਹੇ ਪੰਜਾਬ ਦਾ, ਉਹ ਬਹੁਤ ਉੱਚੇ ਪੱਧਰ ਤੇ ਹੋ ਰਿਹਾ। ਪੰਜਾਬ ਵਿੱਚ ਵੀ ਉਹਨਾਂ ਦੇ ਹੀ ਨਕਸ਼ੇ ਕਦਮ ਤੇ ਇਹ ਚੱਲਦੇ ਆ। ਜਿਸ ਤਰ੍ਹਾਂ ਉਹ ਲੋਕਾਂ ਨੂੰ ਦਬਾਉਂਦੇ ਆ, ਆਪਣੇ ਵਿਰੋਧੀਆਂ ਨੂੰ ਦਬਾਉਂਦੇ, ਇਸ ਤਰ੍ਹਾਂ ਹੀ ਇਹ ਦਬਾਉਂਦੇ ਆ। ਦੋਨਾਂ ਦਾ ਹੀ ਉਸੇ ਤਰ੍ਹਾਂ ਦਾ ਸਿਸਟਮ ਚੱਲਦਾ। ਉਹਦੇ ਕਰਕੇ ਕਈ ਵਾਰ ਜਿਹੜੇ ਕਮਜ਼ੋਰ ਬੰਦੇ ਉਹ ਦਬ ਗਏ ਹੈ, ਜਿਸ ਤਰ੍ਹਾਂ ਚੱਬੇਵਾਲ ਤੁਸੀਂ ਕਹਿੰਦੇ ਹੋ ਚਲਾ ਗਿਆ, ਕੁਛ ਲਾਲਚ ਵਿੱਚ ਵੀ ਆ ਗਏ ਹੈ। ਉਹ ਇਸ ਤਰ੍ਹਾਂ ਹੋ ਜਾਂਦਾ ਹੈ, ਕੋਈ ਨਵੀਂ ਗੱਲ ਨਹੀਂ ਹੈ, ਇਸ ਤਰ੍ਹਾਂ ਹੁੰਦਾ ਆਇਆ। ਲੇਕਿਨ ਸਾਡੀ ਜਿਹੜੀ ਪਾਰਟੀ ਹੈ ਅੱਜ ਵੀ ਮਜ਼ਬੂਤ ਹੈ ਤੇ ਤਕੜੇ ਹੋ ਕੇ ਲੜੇਗੀ।
ਅੱਛਾ, ਤੁਹਾਡੇ ਇੰਡੀਆ ਅਲਾਇੰਸ ਦੇ ਵੱਡੇ ਪਾਰਟਨਰ ਨੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਕੱਲ੍ਹ ਈਡੀ ਨੇ ਅਰੈਸਟ ਕਰ ਲਿਆ। ਇਹ ਦੇਸ਼ ਦੇ ਇਤਿਹਾਸ ਦੇ ਵਿੱਚ ਚੰਨੀ ਸਾਹਿਬ ਪਹਿਲੇ ਮੁੱਖ ਮੰਤਰੀ ਹੋਣਗੇ ਜਿਹੜੇ ਸਿਟਿੰਗ ਮੁੱਖ ਮੰਤਰੀ ਜੇਲ੍ਹ ਜਾ ਰਹੇ ਹਨ। ਹਾਲਾਂਕਿ ਸ਼ਿਬੂ ਸੋਰੇਨ ਵੱਲੋਂ ਰਾਜ ਭਵਨ ਦੇ ਵਿੱਚ ਅਸਤੀਫਾ ਦੇ ਕੇ ਗਏ ਸੀ। ਤਾਂ ਪੂਰੇ ਘਟਨਾਕ੍ਰਮ ਨੂੰ ਕਿਵੇਂ ਦੇਖ ਰਹੇ ਹੋ? ਲਗਾਤਾਰ ਕੱਲ੍ਹ ਦੇ ਪ੍ਰਦਰਸ਼ਨ ਹੋ ਰਹੇ ਨੇ।
ਇੱਦਾਂ ਕਿ ਮੈਂ ਪਹਿਲਾਂ ਵੀ ਕਿਹਾ ਕਿ ਮਿਸਯੂਜ਼ ਜਿਹੜਾ ਹੈਗਾ, ਦੁਰਵਰਤੋਂ ਜਿਹੜੀ ਹੈ ਸਰਕਾਰ ਦੀਆਂ, ਕੇਂਦਰੀ ਸਰਕਾਰ ਦੀਆਂ ਏਜੰਸੀਆਂ ਦੀ, ਦੋਨੋਂ ਰਾਜਾਂ ਦੀਆਂ ਏਜੰਸੀਆਂ ਨੂੰ ਦੀ ਦੁਰਵਰਤੋਂ ਹੋ ਕੇ ਆਪਣੇ ਵਿਰੋਧੀਆਂ ਨੂੰ ਦਬਾਇਆ ਜਾ ਰਿਹਾ। ਉਹਨਾਂ ਨੇ ਮੁੱਖ ਮੰਤਰੀ ਤੇ ਕੇਜਰੀਵਾਲ ਤੇ ਕਰਤਾ ਤੇ ਹੋਰਾਂ ਤੇ ਕਰ ਰਹੇ ਹੈ, ਲੇਕਿਨ ਇਹ ਰੁਝਾਨ ਚੰਗਾ ਨਹੀਂ ਹੈ। ਅਸੀਂ ਇਹਦੀ ਕਦੇ ਪ੍ਰੋੜਤਾ ਨਹੀਂ ਕਰਦੇ, ਪਰ ਜਿਹੜੇ ਕੇਜਰੀਵਾਲ ਜੀ ਹੈ ਉਹਨਾਂ ਨੂੰ ਵੀ ਕਾਨੂੰਨ ਵਿਵਸਥਾ ਨੂੰ ਮੰਨਣਾ ਚਾਹੀਦਾ ਹੈ, ਲਾਅ ਅਬਾਈਡਿੰਗ ਸਿਟੀਜ਼ਨ ਬਣਨਾ ਚਾਹੀਦਾ, ਕਾਨੂੰਨ ਨੂੰ ਮੰਨਣ ਵਾਲੇ ਨਾਗਰਿਕ ਬਣਨਾ ਚਾਹੀਦਾ। ਮੈਨੂੰ ਵੀ ਨੋਟਿਸ ਆਇਆ ਸੀ ਈਡੀ ਦਾ 2 ਸਾਲ ਪਹਿਲਾਂ, ਮੈਂ ਗਿਆ, ਆਪਣਾ ਪੱਖ ਰੱਖਿਆ, ਮੁੜ ਕੇ ਮੈਨੂੰ ਈਡੀ ਨੇ ਬੁਲਾਇਆ ਨਹੀਂ, ਉਹ ਸੰਤੁਸ਼ਟ ਹੋ ਗਏ।
ਹੁਣ ਕਹਿੰਦੇ ਜੀ ਜੀ
ਰਾਹੁਲ ਗਾਂਧੀ ਜੀ ਨੂੰ ਬੁਲਾਇਆ ਸੀ, ਸੋਨੀਆ ਗਾਂਧੀ ਜੀ ਨੂੰ ਬੁਲਾਇਆ ਸੀ, ਉਹ ਵੀ ਪੇਸ਼ ਹੋਏ ਆ, ਜਾ ਕੇ ਆਪਣਾ ਪੱਖ ਰੱਖਿਆ। ਲੇਕਿਨ ਕੇਜਰੀਵਾਲ ਜੀ ਨੂੰ 9 ਵਾਰ ਬੁਲਾਉਣ ਦੇ ਬਾਵਜੂਦ ਵੀ ਇਹਨਾਂ ਨੇ ਕਾਨੂੰਨ ਨੂੰ ਟਿੱਚ ਸਮਝਿਆ ਤੇ ਹੁਣ ਉਹਨਾਂ ਨੇ ਚੱਕ ਲਿਆ।
ਅੱਛਾ, ਕਹਿ ਰਹੇ ਨੇ, ਕਹਿੰਦੇ ਜੇਲ੍ਹ 'ਚੋਂ ਸਰਕਾਰ ਚੱਲੂਗੀ ਹੁਣ।
ਉਹ ਇੱਕ ਹੋਰ ਮੁੱਖ ਮੰਤਰੀ ਨੂੰ ਫੜਿਆ, ਉਹਨੇ ਰਿਜ਼ਾਈਨ ਕਰਤਾ, ਕਿਸੇ ਹੋਰ ਨੂੰ ਬਣਾਤਾ। ਇਹ ਨਹੀਂ ਕਰਨਗੇ, ਆਪਣੇ ਹੱਥ ਵਿੱਚ ਰੱਖਣਾ ਚਾਹੁੰਦੇ ਸਭ ਕੁਝ। ਲੇਕਿਨ ਇਹ ਹਾਲਾਤ ਜਿਹੜੇ ਹੈ ਉਹ ਬਦਲ ਜਾਂਦੇ ਹੁੰਦੇ ਹੈ।
ਚੰਨੀ ਸਾਹਿਬ, ਤੁਹਾਡੀ ਵੀ ਚਰਚਾ, ਕਹਿੰਦੇ ਜਲੰਧਰ ਤੋਂ ਕਿਸਮਤ ਆਜ਼ਮਾ ਰਹੇ ਹੋ, ਕੀ ਲੱਗਦਾ ਹੈ?
ਮੈਂ ਕਿਤੇ ਵਾਸਤੇ ਅਪਲਾਈ ਨਹੀਂ ਕੀਤਾ ਚੋਣ ਲੜਨ ਵਾਸਤੇ ਤੇ ਨਾ ਹੀ ਮੈਂ ਪਾਰਟੀ ਨੂੰ ਕਿਹਾ ਕਿ ਮੈਂ ਕਿੱਥੋਂ ਚੋਣ ਲੜਨਾ ਚਾਹੁੰਦਾ। ਲੇਕਿਨ ਮੈਂ ਇੱਕ ਡਿਸਿਪਲਿਨਡ ਸਿਪਾਹੀ ਹਾਂ ਪਾਰਟੀ ਦਾ। ਪਾਰਟੀ ਮੈਨੂੰ ਜਿੱਥੇ ਭੇਜੇਗੀ, ਮੈਂ ਉੱਥੋਂ ਚੋਣ ਲੜ ਲਾਂਗਾ।
ਤਿਆਰ ਹੋ ਵੈਸੇ ਲੋਕ ਸਭਾ ਇਲੈਕਸ਼ਨ ਦੇ ਲਈ?
ਦੇਖੋ ਜੀ, ਇਹਦੇ ਵਿੱਚ ਪਾਰਟੀ ਨੂੰ ਮੈਂ ਨਾ ਨਹੀਂ ਕਰ ਸਕਦਾ। ਪਾਰਟੀ ਕਹਿੰਦੀ ਹੈ ਅਸੀਂ ਤੈਨੂੰ ਮੁੱਖ ਮੰਤਰੀ ਬਣਾਇਆ ਸੀ, ਅਸੀਂ ਤੈਨੂੰ ਟਿਕਟਾਂ ਦੇ ਕੇ ਐਮਐਲਏ ਬਣਾਇਆ, ਅਸੀਂ ਮੰਤਰੀ ਬਣਾਇਆ, ਅਸੀਂ ਤੈਨੂੰ ਪ੍ਰਧਾਨ ਵੀ ਸੀਗਾ ਤੂੰ ਉਹਦਾ ਮਿਊਨਿਸਪਲ ਕਮੇਟੀ ਦਾ, ਤੇ ਅੱਜ ਜੇ ਅਸੀਂ ਤੈਨੂੰ ਐਮਪੀ ਲੜਾਉਣਾ ਚਾਹੁੰਦੇ ਤਾਂ ਲੜਨਾ, ਮੈਂ ਤਿਆਰ ਹਾਂ।
ਅੱਛਾ, ਜਾਂਦੇ ਜਾਂਦੇ ਲੋਕਤੰਤਰ ਦਾ ਮੇਲਾ ਹੈ ਹੁਣ, ਡੈਮੋਕ੍ਰੇਸੀ ਦਾ, ਤਾਂ ਵੋਟਰਸ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹ ਕਹਿਣਾ ਚਾਹੁੰਦਾ ਕਿ ਆਪਣੇ ਪਰਾਏ ਨੂੰ ਪਛਾਣਨ ਦੀ ਲੋੜ ਹੈ। ਕੌਣ ਕਿਸਾਨਾਂ ਦੇ ਹੱਕ 'ਚ ਖੜਦਾ ਹੈ, ਕੌਣ ਕੇਂਦਰ ਸਰਕਾਰ ਦੇ ਨਾਲ ਰਲ ਕੇ ਕਿਸਾਨਾਂ ਨੂੰ ਮਾਰ ਰਿਹਾ ਹੈ, ਕੌਣ ਗਰੀਬ ਪੱਖੀ ਹੈ, ਕੌਣ ਸਿਰਫ ਲੁਭਾਉਣੇ ਵਾਸਤੇ ਨਾਅਰੇ ਦੇ ਕੇ 1000 ਰੁਪਈਏ ਦੇ ਨਾਅਰਾ ਦਿੱਤਾ, ਦਿੱਤਾ ਨਹੀਂ, ਇਸ ਤਰ੍ਹਾਂ ਦੇ ਨਾਅਰੇ ਦੇ ਕੇ ਭੱਜ ਗਏ ਹੈ। ਕੇਂਦਰ ਦੇ ਨਾਲ ਮਿਲ ਕੇ ਸਾਜ਼ਿਸ਼ਾਂ ਕੌਣ ਕਰਦਾ, ਪੰਜਾਬ ਹਿੱਤ ਦੇ ਵਿੱਚ ਕੌਣ ਖੜਦਾ ਹੈ, ਅੱਜ ਪੰਜਾਬ ਦੇ ਲੋਕਾਂ ਨੂੰ ਪਛਾਣਨ ਦੀ ਲੋੜ ਹੈ। ਸਹੀ ਪਛਾਣ ਕਰਕੇ ਸਹੀ ਬੰਦੇ ਨੂੰ ਵੋਟ ਪਾਓ, ਜਿਹਨੂੰ ਤੁਹਾਡਾ ਮਨ ਕਰਦਾ ਉਹਨੂੰ ਪਾਓ। ਕਿਸੇ ਦਬਾਅ ਵਿੱਚ ਨਾ ਆਓ, ਕਿਸੇ ਲਾਲਚ ਵਿੱਚ ਨਾ ਆਓ, ਸਹੀ ਚੋਣ ਕਰੋ। ਐ ਨਾ ਹੋਵੇ ਕਿ ਅਸੀਂ ਜੀ ਗਲਤ ਬੰਦਾ ਚੁਣ ਲਿਆ, ਬਾਅਦ ਦੇ ਵਿੱਚ ਸ਼ੀਸ਼ੇ ਮੂਹਰੇ ਖੜ੍ਹ ਕੇ ਚਪੇੜਾਂ ਮਾਰਨੀਆਂ ਪੈਣ ਆਪਣੇ। ਲੋਕ ਜਦ ਭੇਡ ਚਾਲ ਦੇ ਨਾਲ ਵੋਟ ਪਾ ਦਿੰਦੇ ਤਾਂ ਗਲਤ ਫੈਸਲਾ ਹੋ ਜਾਂਦਾ ਹੈ। ਲੋਕਤੰਤਰ ਦੇ ਵਿੱਚ ਜਿਸ ਦਿਨ ਵੋਟਰ ਆਪਣੀ ਸੋਚ ਦੇ ਨਾਲ ਸਹੀ ਤਰੀਕੇ ਦੇ ਨਾਲ ਵੋਟ ਪਾਏਗਾ, ਉਦੋਂ ਚੰਗਾ ਰਾਜ ਆਏਗਾ। ਚੰਗਾ ਰਾਜਾ, ਚੰਗਾ ਪ੍ਰਸ਼ਾਸਕ, ਚੰਗਾ ਮੰਤਰੀ, ਚੰਗਾ ਐਮਐਲਏ ਚੁਣੋਗੇ, ਚੰਗਾ ਐਮਪੀ ਚੁਣੋਗੇ ਤਾਂ ਉਹ ਪੰਜਾਬ ਦੇ ਹੱਕ ਦੀ ਗੱਲ ਕਰੇਗਾ। ਨਹੀਂ ਤਾਂ ਫਿਰ ਰਾਜਾਂ ਦੇ ਵੱਧ ਅਧਿਕਾਰ ਕਰਨ ਵਾਲੇ ਉੱਥੇ ਜਾ ਕੇ ਵੋਟ ਪਾ ਆਉਂਦੇ, ਜਦ ਜੰਮੂ ਕਸ਼ਮੀਰ ਦੇ ਰਾਜ ਖੋਹੇ ਜਾਂਦੇ ਆ। ਕਿਸਾਨੀ ਦੀ ਗੱਲ ਕਰਨ ਵਾਲੇ ਉੱਥੇ ਕਾਨੂੰਨ ਬਣਾ ਦਿੰਦੇ ਬੈਠ ਕੇ ਕਿ ਐਮਐਸਪੀ ਖਤਮ ਕੀਤੀ ਜਾਵੇ। ਅਜਿਹੇ ਬੰਦਿਆਂ ਤੋਂ ਬਚ ਕੇ ਜਿਹੜੇ ਪੰਜਾਬ ਦੇ ਹਿੱਤ ਵਿੱਚ ਹੈ, ਜਿਹੜੇ ਤੁਹਾਨੂੰ ਲੱਗਦੇ ਚੰਗੇ ਹੈ, ਉਹਨਾਂ ਨੂੰ ਵੋਟ ਪਾਓ। ਪੰਜਾਬ ਦੇ ਵਿੱਚ ਤਾਂ ਚੈਨੀਆਂ ਖੋਹੀਆਂ ਜਾ ਰਹੀਆਂ, ਪੰਜਾਬ ਵਿੱਚ ਤਾਂ ਫਿਰੌਤੀਆਂ ਮੰਗੀਆਂ ਜਾ ਰਹੀਆਂ। ਸਾਬਕਾ ਮੁੱਖ ਮੰਤਰੀ ਤੋਂ 2 ਕਰੋੜ ਰੁਪਈਆ ਮੰਗ ਲਿਆ। ਤੁਸੀਂ ਪੰਜਾਬ ਦੀ ਹਾਲਾਤ ਨੂੰ ਤਾਂ ਸਮਝੋ। ਸਾਡੇ ਤੇ ਅੱਥਰੂ ਗੈਸ ਦੇ ਗੋਲੇ ਸਿੱਟ ਤੇ ਤੁਸੀਂ ਕੋਈ ਪਰਵਾਹ ਨਹੀਂ ਕਰੀ। ਤੁਹਾਨੂੰ ਗਾਉਣੇ
ਚੰਨੀ ਸਾਹਿਬ, ਜਿਹੜਾ ਉਹ ਬੰਦਾ ਫੜ ਕੇ ਲੈ ਕੇ ਆਂਦਾ ਸੀਗਾ, ਉਹ ਗਲਤ ਹੈ? ਖਾਨਾ ਪੂਰਤੀ ਕੀਤੀ ਹੈ ਪੁਲਿਸ ਨੇ?
ਦੇਖੋ, ਜਿਹਨੇ ਮੈਨੂੰ ਟੈਲੀਫੋਨ ਕੀਤਾ, ਉਹ ਪੰਜਾਬੀ ਬੰਦਾ ਸੀ। ਤੁਸੀਂ ਪੰਜਾਬੀ ਬੰਦੇ ਹੋ, ਪੰਜਾਬ ਵਿੱਚ ਜੰਮੇ ਪਲੇ ਹੋ, ਪਹਿਲਾਂ ਤੋਂ ਪੰਜਾਬੀ ਹੋ, ਪੰਜਾਬੀ ਸਹੀ ਬੋਲਦੇ ਹੋ, ਲਹਿਜਾ ਪੰਜਾਬੀ ਹੈ ਮੇਰੇ ਵਰਗਾ।
ਉਹ ਬੰਦਾ ਪੰਜਾਬੀ ਸੀ ਜਿਹਨੇ ਮੈਨੂੰ ਟੈਲੀਫੋਨ ਕੀਤਾ। ਤੇ ਇਹ ਜਿਹੜਾ ਬੰਦਾ ਫੜ ਕੇ ਲਿਆਏ ਹੈ, ਇਹ ਮਹਾਰਾਸ਼ਟਰ ਦਾ, ਇਹਨੂੰ ਪੰਜਾਬੀ ਆਉਂਦੀ ਓ ਨਹੀਂ, ਇਹ ਉਹ ਹੋ ਹੀ ਨਹੀਂ ਸਕਦਾ। ਉਂਝੋਂ ਖਾਨਾ ਪੂਰਤੀ ਕਰਤੀ, ਪਤਾ ਨਹੀਂ ਕਿਹੜੇ ਗਰੀਬ ਨੂੰ ਵਿਚਾਰੇ ਨੂੰ ਚੱਕ ਕੇ ਅੰਦਰ ਜੇਲ੍ਹ 'ਚ ਦਿੱਤਾ, ਉਹਨੂੰ ਛਡਾਓ ਯਾਰ।
ਤੁਸੀਂ ਛਡਾਓ ਨਾ, ਤੁਹਾਡੇ ਕੋਲ।
ਮੈਂ ਕੋਰਟ ਵਿੱਚ ਵਕੀਲ ਕਰੂੰਗਾ ਕਿ ਇਹ ਗਲਤ ਬੰਦਾ ਫੜ ਲਿਆ ਤੁਸੀਂ ਇਹਨਾਂ ਨੇ, ਇਹਨੂੰ ਛੱਡੋ।
ਅੱਛਾ, ਉਸ ਲੜਕੇ ਦੇ ਲਈ ਤੁਸੀਂ ਵਕੀਲ ਕਰੋਗੇ?
ਕਿਉਂ ਨਹੀਂ ਕਰਾਂਗੇ ਯਾਰ? ਇੱਕ ਪ੍ਰਵਾਸੀ ਨੂੰ ਤੁਸੀਂ ਉਂਝੋਂ ਫੜ ਕੇ ਅੰਦਰ ਦੇਤਾ, ਉਹਦਾ ਵਿਚਾਰੇ ਦਾ ਕਸੂਰ ਕੀ ਹੈ? ਉਹਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ।
ਸਟੂਡੈਂਟ ਹੈ।
ਉਹ ਆਮ ਨਵਾਂ ਬੰਦਾ ਹੈ। ਚੱਕ ਕੇ ਜੀ ਨੇ ਕਹਿੰਦੇ ਜੀ ਚੰਨੀ ਨੂੰ ਫਿਰੌਤੀ ਦਿੱਤੀ, ਉਹਦਾ ਵਿਚਾਰੇ ਦਾ ਰੋਲ ਹੀ ਕੋਈ ਨਹੀਂ ਹੈ। ਜਿਹੜਾ ਮੈਨੂੰ ਫਿਰੌਤੀ ਮੰਗ ਰਿਹਾ ਸੀ, ਉਹ ਪੰਜਾਬੀ ਸੀ। ਪੰਜਾਬੀ ਵਿੱਚ ਉਹਨੇ ਮੈਸੇਜ ਕੀਤੇ, ਇਹ ਤਾਂ ਵਿਚਾਰਾ ਪੰਜਾਬੀ ਬੋਲ ਹੀ ਨਹੀਂ ਸਕਦਾ। ਮੈਂ ਆਪ ਆਪਣਾ ਵਕੀਲ ਕਰਕੇ ਇਹ ਬੰਦੇ ਦੀ ਜ਼ਮਾਨਤ ਕਰਾਊਂਗਾ।
ਬਹੁਤ ਮਿਹਰਬਾਨੀ। ਸੋ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਇਸ ਵੇਲੇ ਸਾਡੇ ਨਾਲ ਜੁੜੇ ਸੀ। ਆਪਣੇ ਤੋਂ ਫਿਰੌਤੀ ਮੰਗਣ ਦੇ ਕੇਸ ਦੇ ਵਿੱਚ ਜੋ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਲੜਕਾ, ਉਸ ਦੇ ਮਦਦ ਦੇ ਲਈ ਚੰਨੀ ਜਿਹੜੇ ਨੇ ਉਹ ਅਦਾਲਤ 'ਚ ਵਕੀਲ ਖੜਾ ਕਰਨਗੇ। ਖਾਸ ਤੌਰ ਤੇ ਵੋਟਰਾਂ ਨੂੰ ਭਾਵੁਕ ਅਪੀਲ ਕੀਤੀ ਹੈ, ਕਹਿੰਦੇ 5 ਸਾਲ ਰੋਣ ਦੇ ਨਾਲੋਂ ਸਹੀ ਉਮੀਦਵਾਰ ਚੁਣੋ, ਸਹੀ ਲੋਕ ਚੁਣੋ ਜੋ ਤੁਹਾਡੇ ਹੱਕਾਂ ਹਕੂਕਾਂ ਦੇ ਲਈ ਵਿਧਾਨ ਸਭਾ ਜਾਂ ਪਾਰਲੀਮੈਂਟ ਦੇ ਵਿੱਚ ਆਵਾਜ਼ ਬੁਲੰਦ ਕਰ ਸਕਣ। ਕੈਮਰਾਮੈਨ ਅਮਨ ਨਾਲ ਗਗਨ ਸ਼ੁਕਲਾ।